ਹੋ ਫੀਲਿੰਗ ਕਰੇਜੀ ਪਾਵੇ ਫੇਸਬੁੱਕ ਤੇ, ਬਾਪੂ ਫਿਰੇ ਖੇਤਾਂ ਵਿੱਚ ਹੱਡ ਗਾਲਦਾ, ਲੱਭਦਾ ਸਤਾਰਾਂ ਚ ਸਹੇਲੀ ਫਿਰਦਾ, ਬਾਪੂ ਫਿਰੇ ਫਾਹੇ ਵਾਲਾ ਰੱਸਾ ਭਾਲਦਾ। ਹਾਂ, ਮੌਸਮਾਂ ਦੀ ਪੈ ਗਈ ਇੱਕ ਮਾਰ ਚੰਦਰੀ, ਰਹਿੰਦੇ ਖੂਹ ਦੇ ਔਲਾਦ ਫੁਕਰੀ ਨੇ ਮਾਰਤੇ। ਬਾਪੂ ਦਿਆਂ ਪੈਰਾਂ ਨੂੰ ਨਾ ਜੁੱਤੀ ਜੁੜਦੀ, ਮੁੰਡਾ ਬੂਫਰ ਲਵਾਈ ਫਿਰੇ ਨਵੀਂ ਥਾਰ ਤੇ। ਬਾਪੂ ਦਿਆਂ ਪੈਰਾਂ ਨੂੰ ਨਾ ਜੁੱਤੀ ਜੁੜਦੀ, ਮੁੰਡਾ ਬੂਫਰ ਲਵਾਈ ਫਿਰੇ ਨਵੀਂ ਥਾਰ ਤੇ। ਛੱਡ ਕੇ ਵਿਚਾਲੇ ਕੰਮ ਸੀਰੀ ਭੱਜ ਗਿਆ, ਭੱਜਣੀ ਨੂੰ ਜਾਵੇ ਮੁੰਡਾ ਨਿੱਤ ਲੇਕ ਤੇ। ਪੈਂਦੀਆਂ ਤਰੀਕਾਂ ਕੇਸ ਕੀਤਾ ਬੈਂਕ ਨੇ, ਸਿਮਲੇ 'ਚ ਠੰਡ ਮੁੰਡਾ ਜਾਵੇ ਡੇਟ ਤੇ। ਹਾਂ, ਟੁੱਟੇ ਹੋਏ ਰਿਮ ਬਾਪੂ ਵੈਲਡ ਕਰਾਵੇ, ਲੈ ਕੇ ਕਾਕੇ ਨੇ ਅਲਾਏ ਵੀਲ ਨਵੇਂ ਝਾੜ ਤੇ। ਬਾਪੂ ਦਿਆਂ ਪੈਰਾਂ ਨੂੰ ਨਾ ਜੁੱਤੀ ਜੁੜਦੀ, ਮੁੰਡਾ ਬੂਫਰ ਲਵਾਈ ਫਿਰੇ ਨਵੀਂ ਥਾਰ ਤੇ। ਬਾਪੂ ਦਿਆਂ ਪੈਰਾਂ ਨੂੰ ਨਾ ਜੁੱਤੀ ਜੁੜਦੀ, ਮੁੰਡਾ ਬੂਫਰ ਲਵਾਈ ਫਿਰੇ ਨਵੀਂ ਥਾਰ ਤੇ। ਲੈਂਦੀ ਨਾ ਦਵਾਈ ਬੇਬੇ ਕਰੇ ਸਰਫਾ, ਲਾਈ ਫਿਰੇ ਟਾਕੀਆਂ ਵੀ ਪਾਟੇ ਸੂਟ ਤੇ। ਹਾਂ, ਮੁੱਛਾਂ ਵਾਲਾ ਲੋਗੋ ਗੱਡੀ ਵਿੱਚ ਨੱਚਦਾ, ਨੱਚਦੀ ਫਿਰੇ ਜੀ ਗੱਡੀ ਗੇੜੀ ਰੂਟ ਤੇ। ਮਰ ਮਰ ਭੇਜੇ ਬਾਪੂ ਫੀਸ ਪੁੱਤ ਦੀ, ਰਹਿੰਦਾ ਏ ਸ਼ਿਕਾਰੀ ਨਿੱਤ ਨਵੀਂ ਮਾਰ ਤੇ। ਬਾਪੂ ਦਿਆਂ ਪੈਰਾਂ ਨੂੰ ਨਾ ਜੁੱਤੀ ਜੁੜਦੀ, ਮੁੰਡਾ ਬੂਫਰ ਲਵਾਈ ਫਿਰੇ ਨਵੀਂ ਥਾਰ ਤੇ। ਬਾਪੂ ਦਿਆਂ ਪੈਰਾਂ ਨੂੰ ਨਾ ਜੁੱਤੀ ਜੁੜਦੀ, ਮੁੰਡਾ ਬੂਫਰ ਲਵਾਈ ਫਿਰੇ ਨਵੀਂ ਥਾਰ ਤੇ। ਹਾਂ, ਚੰਡੀਗੜ੍ਹ ਆਵੇ ਰਾਸ ਕਿਸੇ ਕਿਸੇ ਨੂੰ, ਬਹੁਤਿਆਂ ਨੂੰ ਪੁੱਠੇ ਰਾਹਾਂ ਵੱਲ ਤੋਰਦਾ। ਕਰਦੇ ਨੇ ਕਾਕੇ ਜਦੋਂ ਆਫ ਰੋਡਿੰਗਾਂ, ਓਏ ਪਾਟ ਦਾ ਕਲੇਜਾ ਪਿੰਡ ਖੜੇ ਫੋੜਦਾ। ਕੁਲਵਿੰਦਰਾ ਕਹਾਣੀ ਇਹ ਪਿੰਡ ਪਿੰਡ ਦੀ, ਵੇਖਿਓ ਧਿਆਨ ਆਸੇ ਪਾਸੇ ਮਾਰ ਕੇ। ਬਾਪੂ ਦਿਆਂ ਪੈਰਾਂ ਨੂੰ ਨਾ ਜੁੱਤੀ ਜੁੜਦੀ, ਮੁੰਡਾ ਬੂਫਰ ਲਵਾਈ ਫਿਰੇ ਨਵੀਂ ਥਾਰ ਤੇ। ਬਾਪੂ ਦਿਆਂ ਪੈਰਾਂ ਨੂੰ ਨਾ ਜੁੱਤੀ ਜੁੜਦੀ, ਮੁੰਡਾ ਬੂਫਰ ਲਵਾਈ ਫਿਰੇ ਨਵੀਂ।